ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਕੋਟਕਪੂਰਾ ਬਾਈਪਾਸ ਗਰੀਨਫੀਲਡ ਕਲੋਨੀ ਦੇ ਨੇੜੇ ਤੁਹਾਨੂੰ ਦਿਖਾਵਾਂਗੇ। ਸੋ ਨੌਂ ਮਰਲਿਆਂ ਤੋਂ ਜ਼ਿਆਦਾ ਇਹ ਜਗ੍ਹਾ ਹੈਗੀ ਆ, ਦੋ ਸੜਕਾਂ ਦੇ ਉੱਤੇ ਬਣੀ ਹੋਈ ਹੈ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ। ਜਿੰਨਾ ਵੀਰ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਓ। ਤੇ ਆਜੋ ਗੱਲ ਕਰਦੇ ਹਾਂ ਫਿਰ ਇਸ ਕੋਠੀ ਦੀ। ਤਾਂ ਇਸ ਕੋਠੀ ਦਾ ਜਿਹੜਾ ਪੋਰਚ ਆ ਕਾਫੀ ਖੁੱਲ੍ਹਾ ਡੁੱਲਾ ਹੈਗਾ, ਦੋ ਗੱਡੀਆਂ ਜਿਹੜੀਆਂ ਆਰਾਮਦਾਰੀ ਦੇ ਨਾਲ ਇਸ ਕੋਠੀ ਦੇ ਵਿੱਚ ਤੁਸੀਂ ਲਾ ਸਕਦੇ ਹੋ। ਸੋ ਦੋ ਸੜਕਾਂ ਦੇ ਉੱਤੇ ਇਹ ਕੋਠੀ ਬਣੀ ਹੋਈ ਆ ਔਰ ਬਹੁਤ ਹੀ ਸ਼ਾਨਦਾਰ ਕੋਠੀ ਆ, ਤੁਹਾਡੇ ਵਾਸਤੇ ਲੈ ਕੇ ਆਏ ਆ। ਵੀਡੀਓ ਨੂੰ ਸ਼ੇਅਰ ਜਿਹੜਾ ਜ਼ਰੂਰ ਕਰ ਦਿਓ। ਸੋ ਲੌਬੀ ਦੀ ਗੱਲ ਕਰੀਏ ਤਾਂ ਘੱਟੋ ਘੱਟ ਤਿੰਨ ਸਾਢੇ ਤਿੰਨ ਮਰਲਿਆਂ ਦੇ ਵਿੱਚ ਤਾਂ ਲੌਬੀ ਬਣੀ ਹੋਈ ਆ। ਸਾਰਾ ਟਾਇਲਸ ਦਾ ਕੰਮ ਆ ਜਿਹੜਾ ਕੋਠੀ ਦੇ ਵਿੱਚ ਹੋਇਆ ਵੀ ਆ ਔਰ ਬਹੁਤ ਹੀ ਸਾਫ਼ ਸੁਥਰੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸਾਹਮਣੇ ਤੁਸੀਂ ਕਿਚਨ ਦੇਖ ਸਕਦੇ ਹੋ। ਸੋ ਕਿਚਨ ਦੀ ਗੱਲ ਕਰੀਏ ਤਾਂ ਕਾਫੀ ਖੁੱਲ੍ਹੀ ਡੁੱਲੀ ਕਿਚਨ ਹੈਗੀ ਆ ਔਰ ਕਬਰਡ ਦਾ ਕੰਮ ਵੀ ਜਿਹੜਾ ਕਿਚਨ ਦੇ ਵਿੱਚ ਹੋਇਆ ਵੀ ਆ। ਸੋ ਨੌਂ ਮਰਲਿਆਂ ਤੋਂ ਜ਼ਿਆਦਾ ਜਿਹੜੀ ਆ ਲੌਬੀ ਆ, ਦੋ ਸੜਕਾਂ ਦੇ ਉੱਤੇ ਜਿਹੜੀ ਆ ਬਣੀ ਹੋਈ ਆ ਔਰ ਏਰੀਆ ਬਹੁਤ ਹੀ ਖੂਬਸੂਰਤ ਹੈ, ਬਹੁਤ ਹੀ ਸੋਹਣਾ ਜਿਹੜਾ ਏਰੀਏ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਦੋ ਸੜਕਾਂ ਦੇ ਉੱਤੇ ਇਹ ਕੋਠੀ ਆ, ਇੱਕ ਸੜਕ ਪੱਚੀ ਫੁੱਟ ਚੌੜੀ ਆ ਤੇ ਦੂਸਰੀ ਬਾਈ ਫੁੱਟ। ਦਿਸ਼ਾ ਦੀ ਗੱਲ ਕਰੀਏ ਤਾਂ ਦਿਸ਼ਾ ਜਿਹੜੀ ਆ, ਇੱਕ ਸਾਈਡ ਜਿਹੜਾ ਕੋਠੀ ਦਾ ਫਰੰਟ ਆ ਉਹ ਸ਼ਿਪ ਦੇ ਵੱਲ ਤੇ ਦੂਜੀ ਜਿਹੜੀ ਆ ਦੱਖਣ ਵੱਲ ਆ। ਸੋ ਦਸ ਬਾਰਾਂ ਸਾਲ ਬਣੀ ਨੂੰ ਹੋ ਗਏ ਆ। ਸੋ ਆਪਾਂ ਫਸਟ ਬੈੱਡਰੂਮ ਦੇ ਵਿੱਚ ਐਂਟਰ ਕੀਤਾ ਤਾਂ ਬੈੱਡਰੂਮਾਂ ਦੇ ਵਿੱਚ ਵੀ ਜਿਹੜਾ ਕਬਰਡ ਦਾ ਕੰਮ ਆ ਉਹ ਹੋਇਆ ਵੀ ਆ ਔਰ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਆ ਬੈੱਡਰੂਮ ਆ ਉਹ ਬਣੇ ਹੋਏ ਆ। ਸੋ ਬੈਕ ਸਾਈਡ ਦੇ ਉੱਤੇ ਜਾਲ ਵਾਸਤੇ, ਵੈਂਟੀਲੇਸ਼ਨ ਵਾਸਤੇ ਜਿਹੜੀ ਆ ਸਪੇਸ ਛੱਡੀ ਹੋਈ ਆ ਔਰ ਜਿਹੜਾ ਏਰੀਆ ਤੁਸੀਂ ਬੈਕ ਸਾਈਡ ਤੇ ਖਾਲੀ ਦੇਖ ਰਹੇ ਹੋ ਇਹ ਇਸ ਕੋਠੀ ਤੋਂ ਅਲੱਗ ਆ। ਨੌ ਮਰਲਿਆਂ ਤੋਂ ਜ਼ਿਆਦਾ ਇਹ ਜਗ੍ਹਾ ਹੈਗੀ ਆ। ਛਿਪ ਦੇ ਵੱਲ ਇਸ ਕੋਠੀ ਦਾ ਮੂੰਹ ਹੈਗਾ। ਦੋ ਬੈੱਡਰੂਮ, ਇੱਕ ਸਟੋਰ, ਡਰਾਇੰਗ ਰੂਮ, ਵਾਸ਼ਰੂਮ, ਰਸੋਈ, ਦੋ ਗੱਡੀਆਂ ਲਾਉਣ ਵਾਸਤੇ ਪੋਰਚ ਗਰਾਊਂਡ ਫਲੋਰ ਤੇ ਜਿਹੜੇ ਆ ਉਹ ਬਣੇ ਹੋਏ ਆ। ਤੇ ਆਜੋ ਫਿਰ ਦੇਖਦੇ ਆ ਸਟੋਰ। ਤੇ ਸਟੋਰ ਦੀ ਗੱਲ ਕਰੀਏ ਤਾਂ ਸਟੋਰ ਵੀ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਇਸ ਕੋਠੀ ਦੇ ਵਿੱਚ ਬਣਿਆ ਹੋਇਆ।
ਉਸ ਤੋਂ ਬਾਅਦ ਵਾਸ਼ਰੂਮ ਤੁਸੀਂ ਦੇਖ ਸਕਦੇ ਹੋ, ਵਾਸ਼ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਬਣਿਆ ਹੋਇਆ ਔਰ ਬਹੁਤ ਹੀ ਖੂਬਸੂਰਤ ਜਿਹੜਾ ਉਹ ਬਣਿਆ ਹੋਇਆ। ਬਹੁਤ ਹੀ ਸਾਫ਼ ਸੁਥਰੀ ਕੋਠੀ ਆ। ਔਰ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਬਹੱਤਰ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਬਹੱਤਰ ਲੱਖ ਡਿਮਾਂਡ ਦੇ ਨਾਲ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਦੋ ਸੜਕਾਂ ਦੇ ਉੱਤੇ ਆ, ਫੇਸ ਜਿਹੜਾ ਸ਼ਿਪ ਦੇ ਵੱਲ ਆ, ਪੱਛਮ ਵੱਲ ਮੂੰਹ ਆ ਇਸ ਕੋਠੀ ਦਾ। ਸੋ ਦੂਸਰਾ ਜਿਹੜਾ ਦੱਖਣ ਵੱਲ ਹੈਗਾ। ਸੋ ਇੱਕ ਪਾਸੇ ਪੱਚੀ ਫੁੱਟ ਤੇ ਦੂਜੇ ਪਾਸੇ ਬਾਈ ਫੁੱਟ ਗਲੀ ਹੈ, ਦੋ ਗਲੀਆਂ ਤੇ, ਔਰ ਬਹੁਤ ਹੀ ਸਾਫ਼ ਸੁਥਰੀ ਜਿਹੜੀ ਆ ਕੋਠੀ ਆ। ਉੱਪਰ ਦੀ ਗੱਲ ਕਰੀਏ ਤਾਂ ਤਿੰਨ ਬੈੱਡਰੂਮ ਜਿਹੜੇ ਆ ਉੱਪਰ ਵੀ ਬਣੇ ਹੋਏ ਆ। ਸੋ ਇਹ ਫਸਟ ਉੱਪਰ ਬੈੱਡਰੂਮ ਆ, ਨਾਲ ਅਟੈਚ ਜਿਹੜਾ ਵਾਸ਼ਰੂਮ ਆ, ਤੁਸੀਂ ਦੇਖ ਸਕਦੇ ਹੋ। ਸੋ ਪੂਰੀ ਕੋਠੀ ਜਿਹੜੀ ਆ ਸਾਫ਼ ਸੁਥਰੀ ਹੈਗੀ ਆ। ਦਸ ਬਾਰਾਂ ਸਾਲ ਹੋ ਗਏ ਆ ਇਸ ਕੋਠੀ ਨੂੰ ਬਣੇ ਤੇ ਬਹੱਤਰ ਲੱਖ ਰੁਪਈਆ ਡਿਮਾਂਡ ਦੇ ਨਾਲ ਤੁਹਾਡੇ ਵਾਸਤੇ ਲੈ ਕੇ ਆਏ ਆ। ਜਿਸ ਵੀ ਵੀਰ ਭਰਾ ਨੇ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਇਹ ਹੈ ਜੀ ਦੂਸਰਾ ਬੈੱਡਰੂਮ ਔਰ ਇੱਕ ਨਾਲ ਜਿਹੜਾ ਬੈੱਡਰੂਮ ਆ ਫਸਟ ਤੇ ਆਪਾਂ ਦੇਖਿਆ। ਸੋ ਤੋਂ ਤਿੰਨ ਬੈੱਡਰੂਮ ਜਿਹੜੇ ਆ ਉੱਪਰ ਬਣੇ ਹੋਏ ਆ, ਦੋ ਬੈੱਡਰੂਮ ਆ ਥੱਲੇ ਆ। ਤੇ ਇਹ ਐਲੀਵੇਸ਼ਨ ਆ ਇਸ ਕੋਠੀ ਦਾ, ਬਾਹਰਲੇ ਪਾਸੇ ਬਾਲਕੋਨੀ ਬਣੀ ਹੋਈ ਆ। ਸੋ ਆਸੇ-ਪਾਸੇ ਦਾ ਏਰੀਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ, ਗਰੀਨਰੀ ਦਾ ਪੂਰਾ ਪ੍ਰਬੰਧ ਆ, ਦੋ ਗਲੀਆਂ ਦੇ ਉੱਤੇ ਆ। ਧੰਨਵਾਦ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ।